ਬਿਲਕੁਲ ਜੀ, ਸਫਲ ਹੈ। ਉਮੀਦ ਦਾ ਕੀ ਮਤਲਬ ਹੋਇਆ? ਸਫਲ ਹੈ ਜੀ ਸਾਡਾ। ਅਸੀਂ 13 ਤਰੀਕ ਤੋਂ ਤਾਂ ਅਸੀਂ ਅੰਦੋਲਨ ਨਾਲ ਜੁੜੇ ਹੋਏ ਸੀ ਪੱਕੇ ਤੌਰ ਤੇ। ਭਾਰਤੀ ਕਿਸਾਨ ਯੂਨੀਅਨ ਸਾਦੀਪੁਰ 13 ਤਰੀਕ ਤੋਂ ਜੁੜੀ ਸੀ, ਕਿਉਂਕਿ 13 ਤਰੀਕ ਨੂੰ ਅਸੀਂ ਉੱਥੇ ਲੰਗਰ ਲਾਇਆ ਹਾਈਵੇ ਉੱਤੇ ਰਾਜਪੁਰੇ, ਤੇ ਉਸ ਤੋਂ ਬਾਅਦ 14 ਨੂੰ ਸਾਡੀ ਮੀਟਿੰਗ ਸੀ, ਉਹ ਮੀਟਿੰਗ 'ਤੇ ਗਏ। ਚਲੋ ਸਾਡਾ ਮਕਸਦ ਸੀ, ਮੇਰਾ ਅੱਜ ਵੀ ਇਹੀ ਮਕਸਦ ਆ ਕਿ ਸਾਰਾ ਐਸਕੇਐਮ ਜਿਹੜਾ ਉਹ ਨਾਲ ਜੁੜੇ ਤੇ ਸਾਨੂੰ ਜਿੱਤਣਾ ਸੌਖਾ ਹੋਵੇ। ਚਲੋ ਉਹਦੇ ਵਿੱਚ ਇੰਨੀ ਸਫਲਤਾ ਨਾ ਮਿਲ ਸਕੀ, ਕੇਵਲ ਆਹ ਹੀ ਹੋਇਆ ਵੀ ਆਪਾਂ ਟੋਲ ਪਲਾਜ਼ੇ ਰੋਕਾਂਗੇ। ਅਸੀਂ 16 ਤਰੀਕ ਨੂੰ ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਦਾ ਜਥਾ ਸਾਰਾ ਜਾ ਕੇ ਉੱਥੇ ਉਹਨੂੰ ਹਮਾਇਤ ਕਰਕੇ ਆਇਆ। ਮੈਂ ਬੋਲ ਕੇ ਵੀ ਆਇਆ ਸਟੇਜ ਤੋਂ, ਕਹਿ ਕੇ ਆਇਆ ਵੀ ਅਸੀਂ ਡਟ ਕੇ ਤੁਹਾਡੇ ਨਾਲ ਖੜੇ ਆ। ਤੇ ਇਹ 16 ਤਰੀਕ ਨੂੰ, 17 ਤਰੀਕ ਨੂੰ ਮੈਨੂੰ ਇੱਥੋਂ ਮੈਸੇਜ ਆ ਜਾਂਦਾ ਵੀ ਇੱਥੇ ਆਓ, ਆਪਾਂ ਇਕੱਠ ਰੱਖਿਆ ਹੋਇਆ, ਵੀ ਆਪਣਾ ਟੁੱਕਰ ਬਾਰਡਰ ਖਾਲੀ ਹੈ, ਆਪਾਂ ਇਹਦੇ ਬਾਰੇ ਕੀ ਵਿਚਾਰ ਆ। ਇੱਥੇ ਪਹੁੰਚੇ, ਮੈਨੂੰ ਸਾਰਿਆਂ ਨਾਲ ਫਾਈਨਲ ਕਰ ਲਿਆ ਵੀ ਆਪਾਂ ਨੂੰ ਵਾਕਈ ਇਸ ਬਾਰਡਰ ਦੇ ਉੱਤੇ ਬਹਿਣਾ ਚਾਹੀਦਾ ਹੈ। 18 ਨੂੰ ਮੀਟਿੰਗ ਸੀ, 18 ਵਾਲੀ ਮੀਟਿੰਗ ਦੇ ਵਿੱਚ ਮੈਂ ਇੱਥੋਂ ਕਹਿਤਾ ਵੀ ਮੈਂ ਪਹੁੰਚ ਤਾਂ ਸਕਦਾ ਨਹੀਂ ਕਿ ਪਰ ਇੰਨਾ ਵੀ ਮੇਰਾ ਵਿਚਾਰ ਆ ਵੀ ਇਹਨਾਂ ਤੇ ਚਰਚਾ ਕੀਤੀ ਜਾਵੇ, ਵੀ ਫੇਰ ਇਹੀ ਮੰਗ ਹੈ ਮੇਰੇ ਵੱਲੋਂ ਕਿ ਆਪਾਂ ਇਕੱਠੇ ਹੋ ਕੇ ਸਾਰੇ ਆਪਣੀਆਂ ਕਿਸਾਨੀ ਮੰਗਾਂ ਨੇ, ਉਹਨਾਂ ਨੂੰ ਮਨਾਉਣ ਵਾਸਤੇ ਸਰਕਾਰ ਤੇ ਦਬਾਅ ਬਣਾਉਣ ਦੇ ਲਈ ਮੇਰਾ ਇਹ ਵਿਚਾਰ ਹੈ ਕਿ ਸਾਰਾ ਐਸਕੇਐਮ ਇਕਮੁੱਠ ਹੋ ਕੇ ਇਸ ਧਰਨੇ ਦੀ ਡਟ ਕੇ ਹਮਾਇਤ ਕਰੇ ਔਰ ਨਾਲ ਆ ਕੇ ਖੜ ਜਾਵੇ। ਚਲੋ ਉਦੋਂ ਮੈਂ ਗਿਆ ਨਹੀਂ, ਅਸੀਂ ਉਸੇ ਦਿਨ ਤੋਂ 18 ਤਰੀਕ ਤੋਂ।
ਸਾਦੀਪੁਰ ਸਾਹਿਬ, ਬਹੁਤ ਸਾਰੇ ਲੋਕਾਂ ਦੇ ਸਵਾਲ ਨੇ, ਇਹ ਕਿਹੜੀਆਂ ਮੰਗਾਂ ਨੇ ਜੋ ਕਿਸਾਨ ਅੰਦੋਲਨ ਦੁਬਾਰਾ ਅੰਦੋਲਨ ਸ਼ੁਰੂ ਕਰ ਰਿਹਾ?
ਦੇਖੋ, ਦੁਬਾਰਾ ਕਿਉਂ ਕਰਨਾ ਪੈ ਗਿਆ? ਜਿਹੜੀਆਂ ਵੀ ਮੰਗਾਂ ਸਾਡੀਆਂ ਉਦੋਂ ਰਹਿ ਗਈਆਂ, ਉਦੋਂ ਕੇਵਲ ਤੇ ਕੇਵਲ ਜਿਹੜੇ ਕਾਲੇ ਕਾਨੂੰਨ ਬਣੇ ਸੀ, ਉਹ ਕਾਨੂੰਨ ਹੀ ਵਾਪਸ ਹੋਏ ਸਨ, ਉਹ ਕਾਨੂੰਨ ਹੀ ਵਾਪਸ ਹੋਏ ਸੀਗੇ, ਹੋਰ ਕੁਝ ਨਹੀਂ ਸੀ। ਬਾਕੀ ਉਹ ਮੰਗਾਂ ਜਿਹੜੀਆਂ ਨੇ, ਉਹਨਾਂ ਨੂੰ ਉਹਨਾਂ ਨੇ ਐ ਕਰ ਲਿਆ ਵੀ ਸਾਨੂੰ ਲਿਖਤੀ ਭੇਜਤਾ। ਜਦੋਂ ਅਸੀਂ ਕਾਨੂੰਨ ਵਾਪਸ ਹੋਣ ਤੋਂ ਬਾਅਦ ਵੀ ਬੈਠੇ ਰਹੇ ਉੱਤੇ, ਸਰਕਾਰ ਕਹਿਣ ਲੱਗੀ ਤੁਸੀਂ ਵਾਪਸ ਜਾਓ, ਅਸੀਂ ਕਿਹਾ ਬਿਲਕੁਲ ਨਹੀਂ ਜਾਂਦੇ, ਸਾਡੀਆਂ ਬਾਕੀ ਮੰਗਾਂ ਮੰਨੋ। ਉਹਦੇ ਵਿੱਚ ਉਹਨਾਂ ਨੇ ਕਰਿਆ ਹੈ ਕਿ ਸਾਨੂੰ 9 ਦਸੰਬਰ ਨੂੰ ਚਿੱਠੀ ਭੇਜੀ ਇੱਕ ਰਿਟਨ ਜਿਹੜੀ ਵੀ ਇਹ ਮੰਗਾਂ ਜਿਹੜੀਆਂ ਤੁਹਾਡੀਆਂ ਨੇ, ਪਹਿਲਾਂ ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ, ਫਿਰ ਉਹਨਾਂ ਨੇ ਭੇਜਿਆ ਵੀ ਆਹ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਅਸੀਂ ਮੰਨ ਲਵਾਂਗੇ, ਇਹ ਸਮਝੋ ਮੰਨੀਆਂ ਗਈਆਂ, ਤੁਸੀਂ ਇੱਕ ਵਾਰ ਇਹ ਬਾਰਡਰ ਜਿਹੜੇ ਨੇ ਉਹਨਾਂ ਨੂੰ ਖਾਲੀ ਕਰ ਦਿਓ। ਤੇ ਅਸੀਂ ਆਖਿਆ ਵੀ ਇਹ ਬੰਦ ਤਾਂ ਨਹੀਂ ਕਰਦੇ। ਅਸੀਂ ਉਹ ਆਪਣਾ ਅੰਦੋਲਨ ਨੂੰ ਮੁਅੱਤਲ ਕਰਕੇ ਅਸੀਂ ਉੱਥੋਂ ਵਾਪਸ ਆ ਗਏ 11 ਦਸੰਬਰ ਨੂੰ। ਉਹੀ ਮੰਗਾਂ ਜਿਹੜੀਆਂ ਨੇ, ਜਿਹੜੀ ਸਰਕਾਰ ਨੇ ਸਾਨੂੰ ਚਿੱਠੀ ਦਿੱਤੀ ਸੀ ਲਿਖ ਕੇ, ਉਹੀ ਸਾਰੀਆਂ ਮੰਗਾਂ ਉਸੇ ਤਰ੍ਹਾਂ ਹੀ ਉਹ ਖੜੀਆਂ ਨੇ, ਉਹ ਸਰਕਾਰ ਨੇ ਮੰਨੀਆਂ ਨਹੀਂ ਅਜੇ ਤੱਕ। ਤੇ ਨਾ ਮੰਨਣ ਕਰਕੇ ਸਰਕਾਰ ਵੱਲੋਂ ਦੁਬਾਰੇ ਤਾਂ ਅੰਦੋਲਨ ਇਹ ਸ਼ੁਰੂ ਕਰਨਾ ਪਿਆ। ਉਹਦੇ ਵਿੱਚ ਕੁਝ ਮੰਗਾਂ ਕਰਜ਼ਾ ਮਾਫੀ ਵਾਲੀ ਤਾਂ ਉਹਨਾਂ ਨੇ ਪਹਿਲਾਂ ਕਰੀ ਹੋਈ ਹੈ, 10,000 ਪੈਨਸ਼ਨ ਹੈ ਜਿਹੜੀ, ਦੱਸੋ ਇਹਦੇ ਵਿੱਚ ਕਿਹੜੀ ਕੋਈ ਗਲਤ ਹੈ ਗੱਲ? ਅਸੀਂ 10,000 ਪੈਨਸ਼ਨ ਮੰਗਦੇ ਹਾਂ, ਚਾਹੇ ਕਿਸਾਨ, ਚਾਹੇ ਮਜ਼ਦੂਰ, ਚਾਹੇ ਕੋਈ, 60 ਸਾਲ ਉਮਰ ਜਦੋਂ ਪਾਰ ਕਰਦਾ ਉਹਨੂੰ ਮਿਲਣੀ ਚਾਹੀਦੀ।
ਟੋਟਲ ਕਿੰਨੀਆਂ ਮੰਗਾਂ ਨੇ ਜੀ?
11-12 ਮੰਗਾਂ ਨੇ ਸਾਡੀਆਂ ਜਿਹੜੀਆਂ, ਟੋਟਲ 12 ਮੰਗਾਂ ਨੇ ਜਿਹੜੀਆਂ ਉੱਤੇ ਸਰਕਾਰ ਚਰਚਾ ਕਰਦੀ ਹੈ ਔਰ ਸਰਕਾਰ ਨੇ ਰਿਟਨ ਦਿੱਤੀ ਹੋਈ ਹੈ। ਉਹਦੇ ਉੱਤੇ ਸਰਕਾਰ ਕਿਉਂ ਨਹੀਂ ਗੌਰ ਕਰਦੀ? ਹੁਣ ਜਿਹੜੀ ਹੁਣ ਮੀਟਿੰਗ ਹੋਈ ਚੌਥੇ ਗੇੜ ਦੀ, ਉਹਦੇ ਉੱਤੇ ਵੀ ਐਮਐਸਪੀ ਤੇ ਸਾਰੀ ਰਾਤ ਲੰਘ ਗਈ।
ਇੱਕ ਸਰ ਹੋਰ ਜ਼ਰੂਰੀ ਗੱਲ ਆ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਕਿ ਬਹੁਤ ਸਾਰੀ ਨੌਜਵਾਨ ਪੀੜ੍ਹੀ ਆ, ਉਹਨੂੰ MSP ਬਾਰੇ ਨਹੀਂ ਪਤਾ ਹੈ ਕੀ ਚੀਜ਼ ਆ। ਉਹ ਜ਼ਰੂਰ ਦੱਸੋ ਕਿ ਜੋ ਰੇਟ ਆ, ਉਹ ਜ਼ਰੂਰ ਦੱਸੋ ਵੀ ਬਹੁਤ ਲੋਕਾਂ ਨੂੰ ਇੱਕ ਨਹੀਂ ਪਤਾ ਇਸ ਬਾਰੇ MSP ਕੀ ਚੀਜ਼ ਆ।
MSP ਜਿਹੜੀ ਹੈ ਕਿ MSP ਜਿਹੜੀ ਇਹ ਤਾਂ ਸਾਨੂੰ ਰੇਟ ਹੈ, ਜਿਵੇਂ ਝੋਨੇ ਦਾ 2200 ਰੁਪਈਆ ਬੰਨ੍ਹਤਾ, 2203 ਰੁਪਈਆ ਐਤਕਾਂ ਮੇਰਾ ਖਿਆਲ ਸ਼ਾਇਦ ਰੇਟ ਸੀਗਾ। ਉਹ MSP ਉਹਨੂੰ ਕਹਿੰਦੇ ਕਿ ਝੋਨੇ ਦਾ ਰੇਟ ਬੰਨ੍ਹਤਾ, ਕਣਕ ਦਾ ਰੇਟ ਬੰਨ੍ਹਤਾ। ਹੁਣ ਉਹ ਸਰਕਾਰ ਬਾਕੀ ਫਸਲਾਂ ਤੇ ਨਹੀਂ ਦੇ ਰਹੀ। ਸਾਰੀਆਂ ਫਸਲਾਂ ਦਾ, ਪੰਜਾਬੀ ਦੇ ਵਿੱਚ ਆਪਾਂ ਸਿੱਧੀ ਗੱਲ ਕਰੀਏ ਕਿ ਸਾਰੀਆਂ ਫਸਲਾਂ ਦਾ ਆਪਾਂ ਰੇਟ ਮੰਗ ਰਹੇ ਹਾਂ ਬਈ ਜਿਵੇਂ ਝੋਨੇ ਤੇ ਕਣਕ ਦਾ ਰੇਟ ਬੰਨ੍ਹਿਆ ਜਾਂਦਾ ਹੈ, ਉਸੇ ਤਰ੍ਹਾਂ ਹੀ ਰੇਟ ਬਾਕੀ ਦੀਆਂ ਫਸਲਾਂ ਦਾ ਬੰਨ੍ਹਿਆ ਜਾਵੇ। ਮੈਨੂੰ ਪਤਾ ਹੋਵੇ ਕਿ ਮੈਂ ਆਹ ਮੱਕੀ ਲਾਈ ਹੈ, ਮੇਰੀ ਮੱਕੀ ਦਾ ਇੰਨਾ ਰੇਟ ਹੈ, ਇੰਨੇ ਮੇਰੇ ਨਿਕਲਦਾ, ਝਾੜ ਨਿਕਲਦਾ, ਇੰਨੇ ਹੋ ਜਾਣੇ ਆ। ਹੁਣ ਪਿੱਛੇ ਮੂੰਗੀ ਲਾ ਲਈ, MSP ਨਾ ਹੋਣ ਕਰਕੇ ਮੂੰਗੀ ਜਿਹੜੀ ਲੱਗੀ ਸੀ, ਉਸ ਮੂੰਗੀ ਦਾ ਕੀ ਹਾਲ ਹੋਇਆ, ਬੁਰੇ ਹਾਲਾਤ ਬਣ ਗਏ ਲੋਕਾਂ ਦੇ, ਲੋਕਾਂ ਨੂੰ ਸੁੱਟਣੀ ਪੈ ਗਈ। ਇਸੇ ਤਰ੍ਹਾਂ ਟਮਾਟਰ ਲਾ ਲਿਆ ਲੋਕਾਂ ਨੇ ਇੱਕ ਵਾਰ, ਜਦੋਂ ਟਮਾਟਰ ਦਾ ਐਡਾ ਭੈੜਾ ਹਾਲ ਹੋ ਗਿਆ, ਲੋਕਾਂ ਨੇ ਸੜਕਾਂ ਤੇ ਗੇਰਿਆ। ਆਲੂ ਲਾ ਲਿਆ ਲੋਕਾਂ ਨੇ, ਆਲੂ ਦੀ ਏਡੀ ਮਾੜੀ ਹਾਲਤ ਹੋ ਗਈ ਕਿ ਸੜਕਾਂ ਤੇ ਸਿੱਟਣਾ ਪਿਆ। ਇਸ ਕਰਕੇ MSP ਮੰਗੀ ਜਾਂਦੀ। ਆਪਾਂ ਸਿੱਧੀ ਉਹ ਗੱਲ ਉਹਦੀ ਕਰਦਾ ਕਿ ਉਹਨਾਂ ਫਸਲਾਂ ਦਾ ਰੇਟ ਮੰਗਿਆ ਜਾਂਦਾ ਵੀ ਸਬਜ਼ੀਆਂ ਦਾ ਰੇਟ ਬੱਝਾ ਹੋਵੇ, ਬਾਕੀ ਫਸਲਾਂ ਜਿਹੜੀਆਂ 23 ਫਸਲਾਂ ਨੇ ਸਾਰੀਆਂ ਦੇ ਸਾਰੀਆਂ ਦਾ ਰੇਟ ਬੱਝਾ ਹੋਵੇ ਤੇ ਜ਼ਿਮੀਂਦਾਰ ਨੂੰ ਇਹ ਪਤਾ ਹੋਵੇ, ਜਿਹਨੇ ਬੀਜਣੀ ਹੈ, ਜਿਹਨੇ ਕਰਨੀ ਹੈ ਖੇਤੀ, ਵੀ ਮੇਰੀ ਆਹ ਫਸਲ ਹੈ ਜਿਹੜੀ ਇੰਨੀ ਨਿਕਲਦੀ ਹੈ ਤੇ ਇੰਨਾ ਇਹਦਾ ਰੇਟ ਹੈ, ਮੈਨੂੰ ਇੰਨਾ ਇਹਦੇ ਚੋਂ ਮੁਨਾਫਾ ਹੋ ਜਾਣਾ ਹੈ। ਉਹ ਉਤਸ਼ਾਹ ਦੇ ਨਾਲ ਆਪਣਾ ਕੰਮ ਹੈ ਜਿਹੜਾ ਉਹ ਕਰਦਾ ਰਹਿੰਦਾ। ਪਰ ਸਰਕਾਰ ਦੇ ਨਹੀਂ ਰਹੀ, ਸਰਕਾਰ ਅੜੀਅਲ ਵਤੀਰਾ ਰੱਖੀ ਬੈਠੀ ਏ ਵੀ ਪ੍ਰਾਈਵੇਟ ਘਰਾਣੇ ਜਿਹੜੇ ਨੇ ਉਹੀ ਖਰੀਦਣ, ਉਹਨਾਂ ਨੂੰ ਬੈਨੀਫਿਟ ਮਿਲਦਾ। ਤੁਹਾਡੇ ਕੋਲੋਂ 10 ਰੁਪਈਏ ਨੂੰ ਫਰਜ਼ ਕਰ ਲਓ ਜਾਂ 8 ਰੁਪਈਏ ਨੂੰ ਜਾਂ 7 ਰੁਪਈਏ ਨੂੰ ਆਲੂ ਖਰੀਦਦੇ ਨੇ ਤੇ ਤੁਹਾਡੇ ਕੋਲੋਂ ਖਰੀਦਣ ਸਾਰ ਬਾਹਰ ਮੰਡੀ ਚੋਂ ਲਿਜਾ ਕੇ ਜਦੋਂ ਬਾਹਰਲੇ ਬੰਨੇ ਕਿਤੇ ਚਲੇ ਜਾਂਦਾ ਵਪਾਰੀ ਦੇ ਹੱਥਾਂ 'ਚ, ਉਹ 7 ਵਾਲਾ ਜਿਹੜਾ ਹੈ ਉਹ 17 ਰੁਪਈਏ ਨੂੰ ਹੋ ਜਾਂਦਾ। ਉਹਨੂੰ 7 ਮਿਲਦੇ ਨੇ ਜਿਹਨੇ 6 ਮਹੀਨੇ ਮਿਹਨਤ ਕੀਤੀ ਏ, ਤੇ ਜਿਹਨੇ ਖਰੀਦ ਕੇ ਮੰਡੀ ਵਿੱਚੋਂ ਉੱਥੋਂ ਤੱਕ ਲੈ ਗਿਆ 2 ਘੰਟਿਆਂ ਦੇ ਵਿੱਚ, ਉਹ 10 ਰੁਪਈਏ ਮੁਨਾਫਾ ਲੈ ਰਿਹਾ। ਇਹੋ ਜਿਹੀਆਂ ਗੱਲਾਂ ਨੇ ਕਿ ਸਰਕਾਰ ਜੇਕਰ ਪਤਾ ਹੋਵੇ, MSP ਬੱਝ ਜਾਵੇ, ਰੇਟ ਬੱਝ ਗਿਆ ਉਹਦਾ, ਫਰਜ਼ ਕਰ ਲਓ 7 ਰੁਪਈਏ ਆਲੂ ਦਾ ਰੇਟ ਹੈ, ਤੁਹਾਡਾ 7 ਨੂੰ ਲੱਗ ਗਿਆ, ਜਿਹੜਾ ਤੁਹਾਡੇ ਤੋਂ ਖਰੀਦੇਗਾ ਉਹ 2, 3, 4 ਰੁਪਈਏ ਵੱਧ ਤੋਂ ਵੱਧ ਲਊਗਾ, ਨਹੀਂ ਤੇ ਹਰ ਇੱਕ ਨੂੰ ਪਤਾ ਹੋਵੇਗਾ ਤਾਂ ਰੇਟ ਹੀ 7 ਰੁਪਈਏ ਆ, ਤੂੰ ਅੱਜ 18 ਰੁਪਈਏ ਜਾਂ 17 ਰੁਪਈਏ ਕਿਉਂ ਲਾ ਰਿਹਾ? ਇਹਦੇ ਵਿੱਚ ਸਾਰੇ ਬਚਦੇ ਆ, ਇਹਦੇ ਵਿੱਚ ਗਰੀਬ ਵੀ ਬਚਦਾ, ਕਿਸਾਨ ਵੀ ਬਚਦਾ, ਮਜ਼ਦੂਰ ਵੀ ਬਚਦਾ, ਜੇਕਰ ਸਾਰੀਆਂ ਫਸਲਾਂ ਤੇ ਸਰਕਾਰ MSP ਦੇ ਦੇਵੇ। ਤੇ MSP ਨਾ ਦੇਣ ਕਰਕੇ ਸਰਕਾਰ ਨੇ ਭੱਬਲ ਭੂਸਾ ਖੜ੍ਹਾ ਕੀਤਾ ਹੋਇਆ ਵੀ ਜੇ MSP ਬੰਨ੍ਹ ਦੇ ਆ ਜੀ, ਮਾਰੇ ਜਾਣਗੇ ਜੀ ਮਜ਼ਦੂਰ। ਅਸੀਂ ਕਹਿੰਦੇ ਮਜ਼ਦੂਰ ਕਿੱਥੇ ਮਾਰੇ, ਮਜ਼ਦੂਰ ਤਾਂ ਬਚੂਗਾ। ਜਿਹੜੀ 7 ਵਾਲੀ ਚੀਜ਼ ਉਹਨੂੰ 17 ਦੀ ਮਿਲਦੀ ਏ ਤੇ ਉਹ ਜੇ ਉਹਨੂੰ ਪਤਾ ਹੋਊਗਾ ਵੀ ਇਹਦਾ ਰੇਟ ਹੀ 7 ਰੁਪਈਏ ਆ, ਤੇ ਉਹ 10 ਰੁਪਈਏ ਤੋਂ ਵੱਧ ਨਹੀਂ ਖਰੀਦਣ ਲੱਗਾ, ਉਹ ਅੜੇਗਾ ਉਹਦੇ ਨਾਲ ਵੀ ਨਾ ਵੀ ਇਹ ਗੱਲ। ਇਹੋ ਜਿਹੀਆਂ ਮੰਗਾਂ ਜਿਹੜੀਆਂ ਨੇ ਉਹ ਸਹੀ ਨੇ, ਸਰਕਾਰ ਤੱਕ ਤੇ ਲੋਕਾਂ ਤੱਕ ਪਹੁੰਚਾਉਣ ਤੇ ਸਮਝਾਉਣ ਦੀ ਲੋੜ ਆ।
ਕੈਪਟਨ ਸਾਹਿਬ ਹੁਣੀ ਮੋਦੀ ਸਾਹਿਬ ਨਾਲ ਮੁਲਾਕਾਤ ਕਰਕੇ ਆਏ ਹੋ, ਕਿਵੇਂ ਦੇਖਦੇ ਹੋ ਮੁਲਾਕਾਤ ਨੂੰ?
ਵੇਖੋ, ਮੈਂ ਇਸ ਗੱਲ ਦਾ ਕੋਈ ਵਿਰੋਧ ਨਹੀਂ ਕਰਦਾ ਵੀ ਕਿਵੇਂ ਉਹ ਮਿਲ ਗਏ, ਉਹਨੂੰ ਵੇਖਦੇ ਕਿੱਦਾਂ। ਇੱਕੋ ਕਾਰਨ ਹੈ, ਜੇ ਕੋਈ ਵੀ ਆਪਣੇ ਤੌਰ ਤੇ ਕੋਈ ਰਾਜਨੀਤੀ ਖੇਡੀ ਜਾਓ, ਅਲੱਗ ਗੱਲ ਆ। ਅਸੀਂ ਕਹਿੰਦੇ ਵੀ ਜੇਕਰ ਕੋਈ ਜਾ ਕੇ ਗੱਲ ਕਰਕੇ ਸਾਡੀਆਂ ਮੰਗਾਂ ਜਿਹੜੀਆਂ ਨੇ ਉਧਰ ਧਿਆਨ ਦਿਵਾਉਣਾ ਚਾਹੁੰਦਾ, ਇਹਨਾਂ ਨੂੰ ਹੱਲ ਕਰਾਉਣਾ ਚਾਹੁੰਦਾ ਤਾਂ ਵਧੀਆ ਗੱਲ ਹੈ। ਅਸੀਂ ਇਹਨੂੰ ਕੋਈ ਮਾੜਾ ਨਹੀਂ ਸਮਝਦੇ, ਵਧੀਆ ਗੱਲ ਹੈ। ਜਦੋਂ ਇੱਥੇ ਅਸੀਂ ਉਹਨਾਂ ਦੇ ਹਮਾਇਤੀ ਨਹੀਂ, ਜਦੋਂ ਪੰਜਾਬ 'ਚ ਅੰਦੋਲਨ ਭਖਿਆ ਸੀ ਉਦੋਂ ਵੀ ਕੈਪਟਨ ਦੀ ਸਰਕਾਰ ਸੀ, ਉਹਦੇ ਕਾਰਨ ਹੀ ਅਸੀਂ ਲੰਘੇ। ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਉਦੋਂ ਹਮਾਇਤ ਕਿਸਾਨ ਮਜ਼ਦੂਰਾਂ ਦੀ ਕੀਤੀ ਸੀ ਦਿੱਲੀ ਨੂੰ ਜਾਣ ਵਾਸਤੇ, ਤੇ ਬਹੁਤ ਵੱਡੇ ਪੱਧਰ ਤੇ ਗਏ ਹਾਂ। ਜੇਕਰ ਉਹ ਮੋਦੀ ਉਹਨਾਂ ਦੀ ਮੰਨਦਾ ਹੈ ਤੇ ਸਾਡੇ ਮਸਲੇ ਹੱਲ ਕਰਾ ਦੇ, ਲੋਕ ਕਹਿਣਗੇ ਕੈਪਟਨ ਸਾਹਿਬ ਨੇ ਕਰਾਤਾ। ਜਿਹੜਾ ਅੱਜ ਕਰਾਊਗਾ ਉਹਨੂੰ ਬੈਨੀਫਿਟ ਹੈ।
ਮੇਰਾ ਆਖਰੀ ਸਵਾਲ ਆ ਜੀ, ਆਪਣੇ ਇਲਾਕੇ ਦੇ ਲੋਕਾਂ ਨੂੰ, ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਆਪਣਾ ਜੋ ਧਰਨਾ ਲੱਗਿਆ ਜ਼ਰੂਰ ਦੱਸ ਦਿਓ ਪਹੁੰਚਣ ਲਈ।
ਮੈਂ ਇੱਥੇ ਇਹ ਗੱਲ ਕਰ ਰਿਹਾ ਵੀ ਸਾਰੇ ਹੀ ਆਪਣੇ ਇਲਾਕੇ ਦੇ ਨੌਜਵਾਨ, ਕਿਸਾਨ, ਮਜ਼ਦੂਰ, ਬਜ਼ੁਰਗ ਜੋ ਵੀ ਹੈਗਾ, ਚਾਹੇ ਦੁਕਾਨਦਾਰ ਆ, ਚਾਹੇ ਛੋਟਾ ਵਪਾਰੀ ਹੈ, ਹਰ ਇੱਕ ਨੂੰ ਇਹੀ ਬੇਨਤੀ ਕਰੂੰਗਾ ਕਿ ਸਾਰੇ ਵੱਡੇ ਪੱਧਰ ਦੇ ਉੱਤੇ ਆਪੋ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਇੱਥੇ ਬਾਰਡਰ ਤੇ ਪਹੁੰਚੋ, ਟਿਊਕਰ ਬਾਰਡਰ ਦੇ ਉੱਤੇ। ਇਹ ਤੁਹਾਡੇ ਇਲਾਕੇ ਦਾ ਬਾਰਡਰ ਹੈ, ਤੁਹਾਡੇ ਇਲਾਕੇ ਦੀ ਸ਼ਾਨ ਆ। ਜੇਕਰ ਜਿਵੇਂ ਦੂਜੇ ਬਾਰਡਰ ਰੋਕੇ ਨੇ, ਉਸੇ ਤਰ੍ਹਾਂ ਦਾ ਇਕੱਠ ਹੈ ਜਿਹੜਾ ਇੱਥੇ ਆਪਾਂ ਨੂੰ ਕਰਨਾ ਚਾਹੀਦਾ ਹੈ। ਅਸੀਂ 18 ਤਰੀਕ ਦੇ ਬੈਠੇ ਆ ਤੇ ਇਸੇ ਕਰਕੇ ਇਸੇ ਆਸ ਨਾਲ ਬੈਠੇ ਆ ਕਿ ਸਾਰਾ ਇਲਾਕਾ ਜਿਹੜਾ ਉਹ ਉੱਠ ਕੇ ਇੱਥੇ ਆਊਗਾ। ਮੈਂ ਹੱਥ ਜੋੜ ਕੇ ਦੋਵੇਂ ਸਾਰੇ ਇਲਾਕੇ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਵੱਡੇ ਪੱਧਰ ਤੇ ਉੱਠੋ ਆਪੋ ਆਪਣੇ ਘਰਾਂ ਦੇ ਵਿੱਚੋਂ, ਤੇ ਜਿਵੇਂ ਇਹ ਸਾਰੇ ਜਵਾਨ ਬੈਠੇ ਹੋਏ ਨੇ ਇੱਥੇ ਆ ਕੇ ਡਟ ਕੇ, ਤੁਸੀਂ ਵੀ ਇਹਨਾਂ ਦੇ ਨਾਲ ਆ ਕੇ ਖੜੋ ਤੇ ਆਪਣੀਆਂ ਮੰਗਾਂ ਜਿਹੜੀਆਂ ਨੇ ਹੱਕੀ, ਉਹਨਾਂ ਨੂੰ ਮਨਾਉਣ ਦੇ ਵਿੱਚ ਆਪਣਾ ਵੱਡੇ ਪੱਧਰ ਦੇ ਉੱਤੇ ਯੋਗਦਾਨ ਹੈ ਜਿਹੜਾ ਉਹ ਤੁਸੀਂ ਵੀ ਪਾਓ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।